ਸਤਿ ਸ੍ਰੀ ਅਕਾਲ ਜੀ। ਆਪਾਂ ਪਹੁੰਚੇ ਹੋਏ ਆ ਫਤਿਹ ਬਲੌਗ ਡਾਕਟਰ ਸੁੱਖਾ ਦੇ ਘਰ। ਬਾਈ ਦੇ ਘਰ ਆ ਗਿਆ ਤਾਂ ਬਾਈ ਯਾਰ janwer, ਤੇ ਆਪਾਂ ਨਾਲੇ ਬਾਈ ਦੇ ਦੁੱਖ ਸੁੱਖ ਸਾਂਝੇ ਕਰ ਲਈਏ। ਮੈਂ ਕਿਹਾ ਨਾਲੇ ਆਪਾਂ ਵੀਡੀਓ ਬਣਾ ਲਈਏ। ਤੇ ਡਾਕਟਰ ਹੈ ਹੀ ਹੈ ਨਹੀਂ ਉਰੇ, ਤੇ ਬਾਈ ਫਤਿਹ ਬਲੌਗ ਤਾਂ ਚੱਲ ਮੈਂ ਕਿਹਾ ਬਾਈ ਕਰੇ ਗੱਲਾਂ ਬਾਤਾਂ ਮਾਰਦੇ ਦੋ ਚਾਰ ਆਪਾਂ। ਤੇ ਰਵੇ, ਕਿਆ ਹਾਲ ਹੈ ਜੀ?
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ?
ਹਾਂ, ਫੋਟੋ ਬਣੀ ਵਧੀਆ ਲਾਉਂਦੇ।
ਅੱਛਾ ਅੱਛਾ।
ਅੱਛਾ ਬਾਈ, ਫਿਰ ਕੱਲ ਫਿਰ ਮੈਂ ਕਿਹਾ ਜ਼ਬਰਦਸਤ ਕਾਂਡ ਜਿਹਾ ਹੋ ਗਿਆ ਤਾਂ ਹੈ।
ਕੱਲ ਬਾਈ, ਹਾਂ ਕੱਲ ਬਚ ਗਏ ਯਾਰ, ਬਚਾਅ ਹੋ ਗਿਆ ਇੰਨਾ ਸ਼ੁਕਰ ਮਹਾਰਾਜ ਨੇ ਬਾਈ।
ਅੱਛਾ ਜੀ।
ਕੁਦਰਤੀ ਗੱਲ, ਛੁੱਟੀ ਦੀ ਐਤਵਾਰ ਦੀ ਮੈਨੂੰ।
ਅੱਛਾ ਜੀ।
ਕੱਲ ਮੈਂ ਘਰੇ ਤਾਂ ਕੱਲ ਬੱਚੇ ਉਡਾਏ ਵੇ ਤੇ ਮੈਂ ਉਦਾਂ ਹੀ ਮੈਂ ਕਿਹਾ ਬਾਈ ਨੂੰ ਕਹਿ ਤਾ, ਮੈਂ ਕਿਹਾ ਚੱਲ ਬੱਚੇ ਉਡਾ ਦੇ ਵੀ, ਮੈਂ ਕਿਹਾ ਚੱਲ ਮੈਂ ਦੇਖ ਲੂੰਗਾ ਘਰਾਂ ਹਨਾ, ਮੈਂ ਅੱਜ ਘਰਾਂ ਹੀ ਆ, ਮੈਂ ਕਿਹਾ ਵਿਹਲਾ ਮੈਂ ਕਿਆ ਕਰਨਾ।
ਅੱਛਾ। ਹਾਂ ਹਾਂ। ਠੀਕ ਹੈ ਜੀ।
ਚਲੋ ਬੱਚਾ ਉਡਾਇਆ ਵਾ ਤਾਂ ਇੱਕ ਬੱਚਾ ਬਾਈ 11:30 ਵਜੇ ਬਹਿ ਗਿਆ ਤਾਂ ਆਪਣਾ।
ਅੱਛਾ ਜੀ।
11:36 ਮਿੰਟ ਮੈਂ ਯਾਰ ਕਾਲੂ ਘਰੇ ਤੇ, ਕਾਲੂ ਵੀ ਮੇਰੇ ਨਾਲੇ ਤਾਂ।
ਅੱਛਾ ਜੀ। ਠੀਕ ਹੈ ਜੀ।
ਚਲੋ ਬੱਚਾ ਤਾਰ ਤੂਰ ਕੇ ਬਾਈ ਐਨ 1 ਵਜੇ ਬਾਈ ਹੁਣੀ ਆ ਕੇ ਕੰਮ ਤੇ ਪਿੰਡੇ ਲੱਗੇ ਵੇ ਤੇ।
ਅੱਛਾ ਜੀ।
ਪਿੰਡੇ ਲੱਗੇ ਵੇ, ਫਿਰ ਉਹਦੇ ਬਾਅਦ ਜਦੋਂ ਆਏ ਲੱਗੇ ਵੇ ਉੱਪਰ ਕੰਮਕਾਰ ਲੱਗੇ ਵੇ ਤੇ ਉਹ।
ਅੱਛਾ ਜੀ। ਠੀਕ ਹੈ ਜੀ।
ਫਿਰ ਆ ਕੇ ਮੈਂ ਚਲੋ ਬੰਦ ਕਰ ਗਿਆ, ਬਾਈ ਨੂੰ ਦੇ ਦਿੱਤਾ, ਮੈਂ ਕਿਹਾ ਚੱਲ ਬਾਈ ਵਜੇ ਬੰਦ ਕਰ ਦੇ ਅੰਦਰ। 2 ਵਜੇ ਉਹ ਕੰਮ ਨੂੰ ਚਲੇ ਜਾਂਦੇ ਵਾਪਸ ਦੁਬਾਰੇ।
ਅੱਛਾ ਜੀ।
2 ਵਜੇ ਚਲੋ ਉਹ ਕੰਮ ਕੁੰਮ ਕਰਕੇ ਆਪਣਾ ਚਲੇ ਗਏ।
ਅੱਛਾ।
ਜਦੋਂ ਚਲੇ ਗਏ ਉਹਦੇ ਬਾਅਦ ਕਿਆ ਹੋਇਆ, ਜਾਣ ਤੇ ਬਾਅਦ ਭਾਈ ਦੁਬਾਰੇ ਫੇਰ ਮੈਂ ਆ ਗਿਆ 5 ਵਜੇ ਕੋਠੇ ਪਰ।
ਅੱਛਾ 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 ਜੀ।
ਮੈਂ ਬੈਠਾ ਤਾਂ ਥੱਲੇ, ਮੈਂ ਕਿਹਾ ਚੱਲ ਯਾਰ ਮਾੜਾ ਮੋਟਾ ਪਾਣੀ ਪੂਣੀ ਪਾਇਆ ਮੈਂ ਠੰਡਾ ਹਨਾ।
ਅੱਛਾ, 2 ਵਜੇ ਦੁਪਹਿਰੇ ਚਲੇ ਗਏ, ਫਿਰ 5 ਵਜੇ ਫੇਰ ਆਏ।
5 ਵਜੇ ਵਜਾ ਛੱਡ ਕੇ ਮੈਂ 2 ਵਜੇ ਬਾਈ 5 ਵਜੇ ਫੇਰ ਦੁਬਾਰੇ ਮੈਂ ਇਕੱਲਾ ਹੀ ਆ ਗਿਆ ਕੋਠੇ ਪਰ ਨੂੰ।
ਅੱਛਾ। ਹਾਂ ਹਾਂ।
ਮੈਂ ਚਾਬੀ ਚੱਕੀ, ਜਿੰਦਾ ਖੋਲਿਆ, ਮੈਂ ਕਿਹਾ ਚੱਲ ਪਾਣੀ ਪੂਣੀ ਪਾ ਦੇਵਾਂ ਹਨਾ ਠੰਡਾ।
ਠੀਕ ਆ।
ਮੇਰੀ ਆਦਤ ਜੇ ਮੈਂ ਘਰਾਂ ਹੁੰਦਾ ਦੋ ਤਿੰਨ ਗੇੜੇ ਮਾਰ ਦਿੰਦਾ ਮੈਂ।
ਨਾ ਬਾਈ, ਕਬੂਤਰਾਂ ਦਾ ਜੀ ਜੀ ਵੀ ਲੱਗਦਾ।
ਹਾਂ, ਮੈਂ ਕਿਹਾ ਪਾਣੀ ਪੂਣੀ ਬਦਲ ਹੋ ਜਾਂਦਾ।
ਹਾਂ।
ਹੁਣ ਤਾਂ ਚਲੋ ਬਾਈ ਹੁਣੀ ਵੀ ਦੋ ਤਿੰਨ ਗੇੜੇ ਵੱਜ ਜਾਂਦੇ ਆ ਉਹਨਾਂ ਦੇ, ਸਵੇਰੇ, ਦੁਪਹਿਰ ਨੂੰ, ਸ਼ਾਮ ਨੂੰ ਪੱਕਾ।
ਠੀਕ ਹੈ ਜੀ।
ਚਲੋ ਜਦੋਂ ਮੈਂ ਆਇਆ, ਜਿੰਦਾ ਖੋਲਿਆ, ਹਲੇ ਇੱਥੇ ਰੱਖਤਾ ਮੈਂ ਜਿੰਦਾ, ਮੈਂ ਇੱਥੇ ਟਰੇ ਪਈ ਹੁੰਦੀ ਸਾਡੀ ਸਾਹਮਣੇ, ਬਸ ਟਰੇ ਬਸ ਚੱਕਣ ਲੱਗਿਆ, ਇਸ ਖੂੰਜੇ ਵਿੱਚ ਨਾ ਡੋਲੀ ਪਈ ਤੀ, ਚਾਚੇ ਤੇ ਲਿਆਂਦੀ ਵੀ ਆਪਾਂ ਛੋਟੀ ਡੋਲੀ, ਉਹ 'ਚ ਦੋ ਜੋੜੇ ਪਏ ਲੱਗੇ ਵੇ ਤੇ ਬਸ ਇੱਕ ਉੱਪਰ ਬੈਠਾ ਤਾ, ਦੋ ਬੱਚੇ ਉੱਪਰ ਤੇ ਇੱਕ ਕਬੂਤਰੀ ਉਹਦੇ, ਇੱਕ ਖਾਨੇ ਦੇ ਵਿੱਚ ਨੀਲੀ ਕਬੂਤਰੀ ਦੀ ਆਪਣੀ, ਇੱਕ ਬੱਚਾ ਤਾ ਉਹਦਾ, ਉਹ ਬਾਈ ਸਹੇੜੀ ਵਾਲੇ ਦਾ ਕਬੂਤਰੀ ਦਾ ਬੱਚਾ ਤਾ, ਉਹਦੇ ਥੱਲੇ ਰੱਖਿਆ ਵਾ ਆਪਾਂ ਨੇ।
ਹੂੰ। ਠੀਕ ਹੈ ਜੀ। ਅੱਛਾ। ਅੱਛਾ। ਹਾਂ ਹਾਂ ਹਾਂ। ਅੱਛਾ। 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 ਅੱਛਾ ਜੀ। ਅੱਛਾ ਅੱਛਾ।
ਹਾਂ, ਇੱਕੇ ਬੱਚਾ ਤਾ ਉਹ।
ਅੱਛਾ।
ਚਲੋ ਜਦੋਂ ਮੈਂ ਆਇਆ, ਟਰੇ ਚੱਕੀ, ਟਰੇ ਨੂੰ ਹੱਥ ਪਾਇਆ ਹੀ ਹਲੇ ਮੈਂ ਇੱਥੇ, ਬਾ ਮੈਂ ਯਾਰ ਇੱਕ ਪੈਰ ਮੇਰਾ ਹੈ ਥੇਲੀ ਪਰ ਤਾਂ, ਬਾ ਪੈਰ ਮੇਰਾ ਉੱਥੇ ਹੀ ਰਹਿ ਗਿਆ।
ਹੂੰ। ਅੱਛਾ ਜੀ। ਅੱਛਾ ਜੀ।
ਮੈਂ ਟਰੇ ਛੱਡ ਕੇ ਬਾਹਰ ਨੂੰ ਮੈਂ ਇੱਕ ਲਾ ਝਟਕਾ ਜਿਹਾ ਵੱਜਾ, ਸੱਪ ਵੀ ਬਾਈ ਬਹੁਤ ਮੋਟਾ।
ਅੱਛਾ ਜੀ।
ਮੈਂ ਤੁਹਾਨੂੰ ਸ਼ਾਰਟ ਜਿਹਾ ਪਿਆ ਇੱਕ ਮੇਰੇ ਕੋਲ, ਕਿਉਂਕਿ ਮੇਰਾ ਫੋਨ ਵੀ ਥੱਲੇ ਪਿਆ ਤਾ, ਮੈਂ ਤਾਂ ਉੱਦਾਂ ਆਇਆ ਤਾਂ, ਮੈਂ ਕਿਹਾ ਚੱਲ ਗੇੜਾ ਮਾਰ ਦਵਾਂ।
ਬਸ ਠੀਕ।
ਜਾਂ ਮੈਂ ਟਰੇ ਦੇਖੀ ਬਾਈ ਸੱਪ ਮੂਹਰੇ ਹੀ ਬੈਠਾ ਇੱਥੇ, ਮੈਂ ਟਰੇ ਟਰੂ ਵਿੱਚੇ ਛੱਡਤੀ, ਮੈਂ ਫਟਾਫਟ ਥੱਲੇ ਗਿਆ।
ਅੱਛਾ ਜੀ।
ਮੈਨੂੰ ਆਇਆ ਮੈਂ ਲੈ ਵੀ ਕਰਤਾ ਕੰਮ ਇਹਨੇ, ਹੁਣ ਕਿਆ ਪਤਾ ਕੱਦ ਤੱਕ ਬੈਠਾ ਹੋਣਾ।
ਹਾਂ ਹਾਂ ਹਾਂ।
ਮੈਂ ਕਿਹਾ ਘੱਟੋ ਘੱਟ 2-2.5 ਘੰਟੇ ਦਾ ਗੈਪ ਪੈ ਗਿਆ ਮੇਰਾ ਬਾਅਦ ਚ।
ਅੱਛਾ ਜੀ।
ਯਾਨੀ ਕਿ ਮੇਰੇ ਹਿਸਾਬ ਨਾਲ ਤਾਂ ਵੀ ਉਹ ਹਲੇ ਆਇਆ ਹੀ ਤਾਂ, ਉਹਨੂੰ ਆਏ ਨੂੰ 20 ਮਿੰਟ 25 ਮਿੰਟ ਜਾਂ ਬੜੀ ਹੱਦ ਅੱਧਾ ਘੰਟਾ ਹੋਇਆ ਹੋਊਗਾ।
ਕਿਉਂਕਿ ਉਹਨੇ ਇੱਕੇ ਬੱਚਾ ਹਾਲੇ ਮਾਰਿਆ ਤਾ।
ਬਾਈ ਕੱਲ੍ਹ ਦੇਖਣਾ ਵੀ 2 ਵਜੇ ਬਾਅਦ ਧੁੱਪ ਵੀ ਬਹੁਤ ਸੀ, ਹਨਾ?
ਹਾਂ, ਗਰਮੀ ਬਹੁਤ ਸੀ।
ਗਰਮੀ ਬਹੁਤ ਸੀ। ਉਹ ਗਾਹਾਂ ਥੱਲੇ ਪੜ੍ਹਿਆ ਵਿੱਚੋਂ ਬਾਈ ਦਿਖਾਉਂਦੇ ਆਪਾਂ ਇੱਧਰ ਮਤਲਬ ਜੰਗਲ ਜਿਹਾ ਬਣਾਇਆ ਹੋਇਆ ਬਾਈ, ਬਣਿਆ ਹੋਇਆ।
ਹਾਂ, ਦਿਖਾ ਦੇ ਬਾਈ ਮਾੜਾ ਜਿਹਾ ਪਿੱਛੇ ਨੂੰ ਘੁੰਮ ਕੇ।
ਇੱਧਰ ਜੱਟ ਭਾਈ ਨੇ, ਵੀਰ ਨੇ ਕਿਸੇ ਨੇ ਆਪਣੀ ਗੰਨਾ ਜਾਂ ਆਹ ਚਰੀ ਲਾਈ ਹੋਈ ਹੈ ਮੇਰੇ ਖਿਆਲ 'ਚ।
ਚਰੀ ਆ, ਹਾਂ
ਗੰਨਾ ਮੇਰੇ ਖਿਆਲ 'ਚ ਕਿ ਚਰੀ, ਇਹ
ਚਰੀ ਆ ਬਾਈ। ਨਾ ਗੰਨਾ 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 ਬੀਜਿਆ ਵਾ, ਗੰਨਾ ਗੰਨਾ
ਗੰਨਾ ਲੱਗਦਾ, ਗੰਨਾ ਹੈ ਬਾਈ। ਹਾਂ, ਇਹ ਬਾਈ ਆਪਣੇ ਘਲਾੜੀ ਲਾਏ ਕਰਦੇ ਤਾਂ ਬਾਈਆਂ ਨੇ ਗੰਨਾ ਲਾਤਾ ਇੱਥੇ,
ਨਹੀਂ, ਬਾਜਰਾ ਬੀਜਿਆ ਵਾ ਮੈਨੂੰ ਲੱਗਦਾ ਇਹਨਾਂ ਨੇ, ਮਿਕਸ ਜਿਹਾ ਕਰਿਆ ਵਾ ਇਹਨਾਂ ਨੇ।
ਵਿੱਚੇ ਮਿਕਸ ਜਿਹਾ ਕਰਿਆ ਹੋਇਆ ਲੱਗਦਾ ਹੀ ਆ ਬਾਈ ਯਾਰ, ਹਨਾ?
ਬਾਜਰਾ ਪਹਿਲਾਂ ਬਾਜਰਾ ਲੱਗਿਆ ਵਾ ਤਾਂ ਉਰੇ।
ਵੀਰੇ ਜਿਨ੍ਹਾਂ ਦੇ ਘਰ ਨਾ ਖੇਤਾਂ ਦੇ ਲਾਗ ਘਰ ਆ, ਜਿਨ੍ਹਾਂ ਦੇ ਟੋਬੇ ਲਾਗ ਘਰ ਆ, ਬਾਈ ਆਪਣੇ ਕਬੂਤਰਾਂ ਦਾ ਖੁੱਡਿਆਂ ਦਾ ਧਿਆਨ ਰੱਖਿਓ। ਇਹ ਕਬੂਤਰ ਹੁਣ ਸੱਪ ਪਤਾ ਨਹੀਂ ਕਿੱਧਰ ਨੂੰ ਆ ਗਿਆ, ਕਿੱਧਰ ਨਹੀਂ ਆ ਗਿਆ। ਤੁਹਾਨੂੰ ਮੈਂ ਦਿਖਾਉਂਦਾ ਵੀ ਇਹ ਕਿਹੜੀ ਪਾਸੇ ਨੂੰ ਚੜ੍ਹਿਆ, ਹੁਣ ਪਤਾ ਨਹੀਂ ਕਿੱਥੇ ਨੂੰ ਹੋਊਗਾ ਬਾਈ ਇਹ। ਜੇ ਚੜ੍ਹਿਆ ਜੇ ਫਰਸ਼ ਦੇ ਉੱਪਰ ਨੂੰ ਵੀ ਆਇਆ, ਕੋਠੇ ਉੱਪਰ ਨੂੰ ਵੀ ਆਇਆ ਬਾਈ, ਇੰਨੀ ਤਪਦਾ ਕੋਠਾ ਦਾ, ਧੁੱਪ ਪੈਂਦੀ ਤੀ, ਤੇਜ਼ ਦੀ ਧੁੱਪ, ਉਹ ਜਲਿਆ ਨਹੀਂ ਹੈਗਾ ਫਿਰ, ਹਨਾ?
ਬਾਈ ਮੈਂ ਤਾਂ ਉਸ ਟਾਈਮ ਡਰੇ ਗਿਆ, ਇੱਕ ਵਾਰ ਤਾਂ ਮੈਂ ਤਾਂ ਡਰ ਗਿਆ ਬਹੁਤ।
ਅੱਛਾ ਜੀ,
ਮਹਾ ਜਦ ਮੈਨੂੰ ਕੁਛ ਸੁੱਝਿਆ ਨਹੀਂ ਹੈਗਾ, ਫੋਨ ਮੇਰਾ ਥੱਲੇ ਪਿਆ ਤਾ, ਮੈਂ ਫਟਰੇ ਛੱਡ ਕੇ ਥੱਲੇ ਭੱਜ ਗਿਆ। ਮੈਂ ਕੁੜੀ ਨੂੰ ਆਵਾਜ਼ ਮਾਰੀ, ਸੁੱਖੇ ਬਾਈ ਦੀ ਨੂੰ, ਮੈਂ ਕਿਹਾ ਪੁੱਤ ਛੇਤੀ ਆਪਣੇ ਡੈਡੀ ਨੂੰ ਫੋਨ ਕਰ ਵੀ ਸੱਪ ਬਹੁਤ ਤਕੜਾ ਬੈਠਾ ਵਿੱਚ, ਸੱਪ ਵੀ ਬਹੁਤ ਮੋਟਾ ਬਾਈ, ਇਹੋ ਜਿਹਾ ਮੋਟਾ ਭੈਣ 5 ਫੁੱਟ ਦਾ ਸੱਪ ਪੂਰਾ।
ਅੱਛਾ ਜੀ, ਹਾਂ, ਅੱਛਾ ਜੀ। ਬਾਈ ਆਪਾਂ ਜੇ ਵੀਡੀਓ ਸ਼ਾਰਟ ਹੈਗਾ ਆਪਾਂ ਵਿੱਚ ਸ਼ਾਰਟ ਲਾ ਦਾਂਗੇ ਨਾ।
ਹਾਂ, ਮੈਂ ਤੁਹਾਨੂੰ ਬਾਅਦ ਚ ਬਾਹਰ ਕੱਢਿਆ ਜਦ ਅਸੀਂ ਬਾਈ, ਸਾਨੂੰ ਕੁਝ ਹੋਰ ਸੁੱਝਿਆ ਨਹੀਂ।
ਅੱਛਾ ਜੀ,
ਉਹਨਾਂ ਨੇ ਵੀ ਬਾਈ ਗੁੱਸੇ ਵਿੱਚ, ਤੈਨੂੰ ਪਤਾ ਹੁਣ ਕਬੂਤਰ ਕਿੱਦਾਂ ਬਣਦੇ ਆ ਯਾਰ, ਪਹਿਲਾਂ ਵੀ ਸਾਡੇ ਤਾਂ ਕਬੂਤਰ ਖਰਾਬ ਹੋ ਗਏ, ਹੁਣ ਦੁਬਾਰੇ ਮਸੀਂ ਬਣਾ ਰਹੇ ਆ।
ਹਾਂ ਹਾਂ।
ਹੁਣ ਜਦੋਂ ਉਹਨਾਂ ਨੂੰ ਵੀ ਪਤਾ ਲੱਗਿਆ, ਮੈਂ ਫੋਨ ਕਰਿਆ, ਫਟਾਫਟ ਆਏ ਬਾਈ, ਭੱਜੇ ਮੋਟਰਸਾਈਕਲ ਥੱਲੇ ਤਾਰ, ਉਹਨਾਂ ਡੰਡੇ ਚੱਕੇ ਬਾ ਅੰਦਰੇ ਕੁੱਟਤਾ ਬਸ। ਹੋਰ ਕੋਈ ਸੁੱਝਿਆ ਹੀ ਨਹੀਂ ਵੀ ਕੱਢ ਲਈਏ ਜਾਂ ਕਿੱਦਾਂ। ਐਂ ਤਾਂ ਚਾਚਾ ਵੀ ਘਰੇ ਤਾਂ, ਚਾਚਾ ਕਹਿੰਦਾ ਮੈਨੂੰ ਫੋਨ ਕਰ ਦਿੰਦੇ।
ਆਪਾਂ ਐ ਫਤਿਹ ਬਾਈ, ਜਿਹੜਾ ਸੱਪ ਵਾਲਾ ਸ਼ਾਰਟ ਆਪਾਂ ਦੂਆ ਉਹ ਹੋ ਗਿਆ, ਕੱਢਤਾ ਆਪਣੇ ਬਾਹਰ, ਠੀਕ ਨਹੀਂ?
ਹਾਂਜੀ ਹਾਂਜੀ, ਹਾਂ ਹਾਂ,
ਆਪਾਂ ਨੇ ਉਹਦੀ ਸ਼ਾਰਟ ਰਹਿਣ ਦੇਣਾ ਪਾਉਣ ਨੂੰ ਯਾਰ।
ਤੁਹਾਡੀ ਮੌਜ ਆ, ਜਿੱਦਾਂ ਤੁਹਾਨੂੰ ਮਰਜ਼ੀ ਬਲਰ ਕਰ ਲਿਓ, ਮੈਂ ਵੀ ਪਾਇਆ ਵਾ ਐਂ ਤਾਂ, ਮੈਂ ਥੋੜਾ ਜਿਹਾ ਬਲਰ ਕਰਕੇ ਪਾਤਾ।
ਪਤਾ ਕਾਹਤੇ ਯਾਰ, ਕਬੂਤਰਾਂ ਵਾਲੇ ਪਰ ਨਾ ਪੈਣੀ ਬੈਨ ਲੱਗਣ ਵਾਲਾ ਸ਼ੁਰੂ ਹੋਇਆ ਹੋਇਆ, ਆਲੇ ਕਹਿਣਾ ਕੋਈ janwer ਨੁਕਸਾਨ ਕਰਤਾ ਤੁਹਾਡਾ, ਐਂ ਕਰਤਾ, ਉਹ ਕਰਤਾ, ਠੀਕ ਨਹੀਂ?
ਹਾਂ ਹਾਂ, ਯਾਨੀ ਕਿ ਬਾਈ ਆਪਣਾ ਇੱਕੇ ਬੱਚੇ ਦੀ, ਇੱਕੇ ਬੱਚਾ ਹਲੇ ਮਾਰਿਆ ਹੀ ਤਾਂ ਉਹਨੇ, ਛੋਟਾ ਜਿਹਾ ਬੱਚਾ ਤਾਂ, ਯਾਨੀ ਕਿ ਬਚਾਅ ਹੋ ਗਿਆ ਬੜੇ ਕਬੂਤਰਾਂ ਦਾ, ਸਾਰਿਆਂ ਦਾ ਬਚਾਅ ਹੋ ਗਿਆ ਬਾਈ।
ਆਪਾਂ ਅੱਛਾ
ਸਾਨੂੰ ਤਾਂ ਐਂ ਡਰਦਾ ਵੀ ਮੈਂ ਅੱਜ ਬੜੇ ਕਬੂਤਰ ਨਾ ਮਾਰ।
ਰਵੀ ਭਾਈ, ਉਹ ਮੜਕ ਤਾਂ ਹੀ ਉੱਠ ਕੇ ਕਿੱਥੇ ਬੈਠਾ ਤਾਂ ਮੰਦਰ ਚੱਲਿਆ।
ਮੈਂ ਹਾਂ ਇੱਥੇ ਇਹ ਹਾਂ, ਬਸ ਸਾਨੂੰ ਵੀ ਡਰ ਲੱਗੀ ਗਿਆ।
ਮੈਂ ਤਾਂ ਹੁਣ ਵੀ ਡਰਦਾ ਲੱਗੀ ਜਾਂਦਾ।
ਜਦ ਮੈਂ ਉਰੇ ਤੇ ਬਾਈ ਟਰੇ ਚੱਕੀ, ਇੱਥੇ ਡੋਲੀ ਪਈ ਸੀ ਸਾਡੀ ਛੋਟੀ ਜੀ, ਐਡੀ ਕੁ ਡੋਲੀ ਦੀ ਛੋਟੀ ਜੀ, ਬਸ ਉਹਦੇ ਆਏ ਇੱਧਰ ਨੂੰ ਮੂੰਹ ਤਾਂ ਉਹਦਾ, ਪਰਾਂ ਨੂੰ ਮੂੰਹ ਤਾਂ, ਬਸ ਸਮਝ ਲੈ ਬੱਚਾ ਖਾ ਰਿਹਾ ਤਾਂ, ਛੋਟਾ ਜਿਹਾ ਬੱਚਾ ਤਾਂ ਡੋਲੀ ਵਿੱਚ, ਉਹਦਾ ਵਿੱਚ ਮੂੰਹ ਤਾਂ, ਉਹ ਖਾ ਰਿਹਾ ਤਾਂ, ਇੱਥੇ ਬੈਠਾ ਤਾਂ।
ਅੱਛਾ, ਹਾਂ, ਅੱਛਾ, ਠੀਕ ਠੀਕ ਆ। ਅੱਛਾ ਜੀ, ਅੱਛਾ
ਮੈਂ ਇੱਥੇ ਚੱਕੀ, ਮੈਂ ਇੱਥੇ ਹੀ ਟਰੇ ਛੱਡਤੀ।
ਅੱਛਾ।
ਮੈਂ ਡਰ ਗਿਆ ਬਾਈ, ਮੈਨੂੰ ਤਾਂ ਪਹਿਲਾਂ ਹੀ ਸੱਪ ਦੇ ਬਹੁਤ ਡਰ ਲੱਗਦਾ, ਮੈਂ ਤੁਹਾਨੂੰ ਝੂਠ ਕਹਾਂ, ਆਪਾਂ ਤਾਂ ਬਹੁਤ ਡਰ ਲੱਗਦਾ ਖੁੱਡਾ ਤਾਂ ਬਹੁਤ ਬਾਈ।
ਬਾਈ ਖੁੱਡਾ ਬਹੁਤ ਖੁੱਲ੍ਹਾ ਡੁੱਲਾ ਬਣਾਇਆ ਹੋਇਆ।
ਅਸੀਂ ਵਿੱਚੇ ਬੈਠੇ ਰਹਿੰਦੇ ਆ, ਇੱਥੇ ਬੈਠੇ ਰਹਿੰਦੇ ਅਸੀਂ।
ਹਾਂ ਹਾਂ,
ਪਰਸੋਂ ਮੀਂਹ ਪਿਆ, ਮੈਂ, ਸੁੱਖਾ, ਚਾਚਾ, ਅਸੀਂ ਸਾਰੇ ਅੰਦਰੇ ਬੈਠੇ ਤੇ, ਤਿੰਨੇ ਜਣੇ ਅੰਦਰ ਬੈਠੇ ਤੇ ਮੀਂਹ ਬਾਹਰ ਪੈਂਦਾ।
ਅੱਛਾ, ਤਿੰਨੇ ਜਣੇ ਹੈ। ਬਸ ਠੀਕ ਆ ਬਾਈ, ਖੁੱਡਾ ਵੀ ਖੁੱਲ੍ਹਾ ਡੁੱਲਾ ਬਣਾਇਆ ਹੋਇਆ।
ਹਾਂ, ਖੁੱਡਾ ਵਧੀਆ ਯਾਰ, ਅਸੀਂ ਤਾਂ ਸਾਫ ਸੁਥਰਾ ਵੀ ਬਹੁਤ ਰੱਖਦੇ ਵੀ ਚੱਲ ਕੋਈ ਉਹ ਨਾ ਹੋਵੇ ਨਾ।
ਹਾਂ ਬਾਈ,
ਜੇ ਬਾਈ ਖੁੱਡਾ ਇੰਨਾ ਖੁੱਲਾ ਨਾ ਹੁੰਦਾ ਨਾ ਕੱਲ, ਤਾਂ ਕੁਛ ਵੀ ਹੋ ਸਕਦਾ ਤਾ, ਕੱਲ ਕਬੂਤਰ ਵੀ ਖਰਾਬ ਹੋ ਸਕਦੇ ਨੇ ਸਾਡੇ।
ਬਾਈ ਇਹਦੇ ਵਿੱਚੇ ਜੋੜੇ ਰੱਖੇ ਹੋਏ ਆ।
ਹਾਂ, ਯਾਨੀ ਕਿ ਹਲੇ ਅਸੀਂ ਵਿੱਚੇ ਆ ਬਾਈ ਜੋੜੇ ਰੱਖੇ ਹੋਏ। ਹੁਣ ਬਾਈ ਕਹਿੰਦਾ ਅਸੀਂ ਇੱਕ ਜੋੜਿਆਂ ਵਾਸਤੇ ਬਾਈ ਅਲੱਗ ਬਣਾਉਂਗੇ ਬਾਹਰ।
ਆਪਾਂ ਚਾਹੀਦਾ ਇਹਦਾ ਵੀ ਇੱਕ ਪੋਸ਼ਣ ਬਣ ਸਕਦਾ ਹੋਰ।
ਆਏ ਆ ਨਾ ਬਾਈ, ਫਿਰ ਛੋਟਾ ਹੋ ਜਾਣਾ ਇਹਨੇ, ਫਿਰ ਗੱਲ ਨਹੀਂ ਬਣਦੀ। ਐ ਇਹ ਤਾਂ ਕੰਧ ਅਸੀਂ ਪਹਿਲਾਂ ਕਰੀ ਵੀ ਤੀ, ਐਦਾਂ ਹੀ ਕਰਿਆ ਪਤਾ ਅਲੱਗ ਅਲੱਗ ਵਿੱਚ ਐ ਸੈਂਟਰ 'ਚ ਕੰਧ ਕਰੀ ਵੀ ਤੀ, ਪਰ ਹੁਣ ਕੱਢਤੀ, ਫਿਰ ਖੁੱਲਾ ਡੁੱਲਾ ਹੋ ਗਿਆ। ਹੁਣ ਉੱਧਰ ਬਣਾਵਾਂਗੇ ਇੱਕ ਜੋੜਿਆਂ ਵਾਸਤੇ ਅਲੱਗ।
ਹਾਂ, ਇਹ ਬਾਈ ਦੇ ਕਬੂਤਰ ਆ, ਬੱਚੇ ਕੱਢੇ ਹੋਏ ਆ, ਮੇਰੇ ਖਿਆਲ ਚ 6-7 ਜੋੜੀਆਂ ਨਾ ਬਾਈ?
ਹਾਂ ਹੈਗੇ ਆ ਬਾਈ, 7-8 ਜੋੜੇ, 7 ਕੁ ਜੋੜੇ ਹੈਗੇ ਆ। ਬਾਕੀ ਹੁਣ ਬਚੇ ਤਾਂ ਹੋਊਗੇ 15-16 ਦਾ ਬਚੇ ਹੀ ਆ, ਉੜਦੇ ਵੀ ਆ, 6 ਬੱਚੇ ਡਾਏ ਵੇ ਅੱਜ।
7। ਠੀਕ ਹੈ, ਠੀਕ ਹੈ ਜੀ।
ਹਾਂ,
ਇਹ ਹੁਣ ਜਿਹੜੀ ਇਸ ਵਾਰ ਨਸਲ ਆ, ਉਹ ਕਿਹੜੀ ਕਿਹੜੀ ਨਸਲ ਆ ਬਾਈ ਉਹ?
ਇਹ ਬਾਈ ਆਪਣਾ ਵੀਰ ਆ ਗੋੜੇ ਪਿੰਡ ਤੋਂ, ਸੋਨੀ, ਉਹਦੇ ਆ ਕਬੂਤਰ ਆਪਣੇ ਕੋਲ।
ਅੱਛਾ ਅੱਛਾ ਜੀ।
ਇੱਕ ਦੋ ਜੋੜੇ ਆਪਣੇ ਕੋਲ ਬੁਰਜ ਵਾਲਿਆਂ ਦੇ ਜਿਹੜੇ ਇਹਨਾਂ ਦੇ ਹੁੰਦੇ ਆ ਬਾਈ ਕੋਲ।
ਠੀਕ ਆ।
ਬਾਕੀ ਆਮਨੇ ਬਾਈ ਦੇ ਉਹਦੇ ਸਹੇੜੀ ਵਾਲੇ ਦੇ ਇੱਕ ਦੋ ਬੱਚੇ ਆ ਕਬੂਤਰ ਉਹਦੇ ਲੈ ਗਿਆ ਤਾਂ ਦੋ ਕਬੂਤਰ ਉਹਦੇ ਆਪਣੇ ਕੋਲ ਹਲੇ ਆਪਾਂ ਮੁੱਲ ਲੈ ਕੇ ਆਏ ਤੇ।
ਬੁਰਜ ਵਾਲਾ ਬਾਈ ਰਿਸ਼ਤੇਦਾਰ ਇਹਦੇ ਹਨਾ, ਸਾਲੇ ਸੂਲੇ ਲੱਗਦੇ ਨਾ?
ਹਾਂ, ਬੁਰਜ ਵਾਲੇ ਬਾਈ ਇਹਦੇ ਸੁੱਖੇ ਬਾਈ ਦੇ ਸਾਲੇ ਆ ਉੱਥੇ, ਉਹਨਾਂ ਦੇ ਕਬੂਤਰ ਆ ਜਾਂ ਉਹਦੇ ਆਮਨੇ ਬਾਈ ਦੇ ਆ।
ਅੱਛਾ, ਅਮਨ ਸੇੜੀ ਹੈ ਨਾ?
ਹਾਂ, ਬਾਕੀ ਉਹ ਕੌਂਕੇ ਵਾਲਾ ਬਾਈ ਆਪਣਾ ਸੋਨੀ, ਗੁੜੇ ਪਿੰਡ ਆ ਵੈਸੇ ਉਹਦਾ, ਪਰ ਉਹ ਕੌਂਕੇ ਕਲਾਂ ਰਹਿੰਦਾ ਉਹ, ਉਹਦੇ ਕਬੂਤਰ ਆਏ ਆਪਣੇ ਕੋਲ।
ਅੱਛਾ ਅੱਛਾ, ਠੀਕ ਹੈ ਜੀ।
ਹਾਂ ਵਧੀਆ ਬਾਈ, ਉਹਦੇ ਕਬੂਤਰ ਬਹੁਤ ਚੰਗੇ ਬੱਚੇ ਆ ਉਹਦੇ, ਬੱਚੇ ਦਿੱਤੇ ਨੇ ਸਾਨੂੰ ਨਾ, ਬਹੁਤ ਚੰਗੇ ਉੱਡਦੇ ਬੱਚੇ, ਵਧੀਆ ਐਨ।
ਅੱਛਾ ਜੀ।
ਕੋਈ ਬੱਚੇ ਨੇ ਇਹੋ ਜਿਹਾ ਨਹੀਂ ਜਿਹਨੇ ਅੱਧਾ ਪੌਣਾ ਘੰਟਾ ਪਹਿਲਾਂ ਨਾ ਲਾਇਆ ਹੋਵੇ।
ਜਿਹੜਾ ਬਾਈ ਹੁਣ ਛੱਡਿਆ ਦਾ ਬਾਜੀ ਚ ਆਪਾਂ, ਉਹ ਕਿੱਥੇ ਦਾ ਫਿਰ ਕਬੂਤਰ ਆਪਣਾ ਘਰ ਦਾ?
ਉਹ ਬਾਈ ਬੁਰਜ ਵਾਲਿਆਂ ਦਾ ਤਾਂ ਉਹ ਬੜਾ ਕਬੂਤਰ ਛੱਡਿਆ ਤਾ ਬਿੱਲਾ।
ਅੱਛਾ ਅੱਛਾ ਜੀ।
ਹਾਂ, ਉਦਣ ਵੀ ਬਾਈ ਬਸ ਸਾਡੀ ਗਲਤੀ ਲਾ ਲਓ, ਚਲੋ ਆਪਾਂ ਤਾਂ ਆਪਣੀ ਉਹ ਗਲਤੀ ਮੰਨਦੇ ਆ।
ਪਰ ਜਿਹੜਾ ਹਾਂ, ਜਿਹੜਾ ਕਿਸਮਤ 'ਚ ਹੈ ਨਹੀਂ ਤੀ ਜਿੱਤ ਹਨਾ।
ਹਾਂ, ਕਿਸਮਤ 'ਚ ਥਾ ਨਹੀਂ।
ਹੂੰ।
ਹਾਂ ਬਸ ਕਬੂਤਰ ਹੈ ਤਾਂ ਆਪਣਾ।
ਤੇ ਕਬੂਤਰਾਂ ਵਾਲੇ ਵੀਰ ਭਰਾਵੋ, ਜਿਨ੍ਹਾਂ ਦੇ ਕਬੂਤਰਾਂ ਦੇ ਖੁੱਡੇ ਆਪਣੇ ਖੇਤਾਂ ਦੇ ਕੋਲ ਆ, ਖੇਤਾਂ ਕੋਲ ਪਾਏ ਹੋਏ ਘਰ ਜਿਨ੍ਹਾਂ ਦੇ, ਜਿਹਨਾਂ ਟੋਬੇ ਕੋਲ ਘਰ ਆ, ਜਿਹਨਾਂ ਥੱਲੇ ਰੱਖੇ ਹੋਏ ਆ, ਉਹ ਭਰਾਵਾ ਆਪਣੇ ਕਬੂਤਰਾਂ ਦਾ ਧਿਆਨ ਰੱਖਿਓ, ਖੁੱਡਿਆਂ 'ਚ ਵੜਨ ਲੱਗੇ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਕੇ, ਝੱਕਰੇ ਦੇ ਆਲੇ ਦੁਆਲੇ, ਝੱਕਰੇ ਦੇ ਵਿੱਚ ਹੀ ਬਹਿ ਸਕਦਾ ਬਾਈ ਜਾਨਵਰ।
ਹਾਂ ਬਾਈ, ਉਹਨਾਂ ਨੂੰ ਬਹੁਤ ਧਿਆਨ ਨਾਲ ਰਹਿਣਾ ਚਾਹੀਦਾ, ਦੇਖ ਕੇ ਬਾਈ, ਦੇਖ ਕੇ। ਇਹ ਤਾਂ ਬਾਈ ਆਏ ਆ, ਸਾਡਾ ਖੁੱਡਾ ਖੁੱਲਾ ਏ, ਸਾਨੂੰ ਤਾਂ ਬਹੁਤੀ ਔਖੀ ਨਹੀਂ ਹੋਈ, ਸਾਨੂੰ ਕੱਢਣੇ 'ਚ ਵੀ ਔਖੀ ਨਹੀਂ ਹੋਈ ਉਹਨੂੰ।
ਹਾਂ ਹਾਂ
ਉਦਾਂ ਵੀ ਚਾਚਾ ਕਹਿੰਦਾ ਨਾ, ਚਾਚਾ ਕਹਿੰਦਾ ਤੁਸੀਂ ਮੈਨੂੰ ਫੋਨ ਕਰ ਦੇਣਾ, ਮੈਂ ਫੜ ਵੀ ਲੈਣਾ ਤਾਂ। ਚਾਚਾ ਤੁਹਾਨੂੰ ਪਤਾ ਸ਼ਿਕਾਰੀ ਪੂਰਾ, ਕਹਿੰਦਾ ਮੈਨੂੰ ਫੋਨ ਕਰ ਦੇਣਾ, ਕਹਿੰਦਾ ਮੈਂ ਤਾਂ ਫੜ ਲੈਣਾ ਤਾਂ।
ਹਾਂ
ਮੈਂ ਕਿਹਾ ਬਾਈ ਚਾਚੇ ਇੰਨਾ ਕੁਛ ਨਹੀਂ ਸੁੱਝਿਆ ਸਾਨੂੰ ਵੀ ਕੱਢ ਲਈਏ ਜਾਂ ਕਿਆ ਕਰੇ, ਸਾਨੂੰ ਆਪਣੇ ਕਬੂਤਰਾਂ ਦੀ ਪੈ ਗਈ, ਫਟਾਫਟ ਕੱਢਿਆ ਉਹਨੂੰ ਬਾਹਰ ਤਾਂ ਫਿਰ ਸਫਾਈ।
ਹੂੰ ਹੂੰ ਹਾਂ। ਬਾਈ ਪਿਛਲੇ ਸਾਲ ਮੇਰੇ ਖੁੱਡੇ 'ਚ ਵੀ ਆ ਗਏ ਤੇ ਬਾਈ ਜਾਨਵਰ ਇਹ, ਮੇਰੇ ਖੁੱਡੇ 'ਚ ਚਾਚੇ ਨੇ ਬਾਈ ਉਸ ਟਾਈਮ ਮਾਰਿਆ ਤਾਂ ਉਹ, ਅਸੀਂ ਤਾਂ ਡਰਦੇ ਤੇ ਬਹੁਤ ਬਾਈ ਤੇ ਉਹਦਾ ਹੌਸਲੇ ਦਾ ਪੈਂਦਾ ਕਿਸੇ ਨੂੰ ਬਾਈ ਫੜਨ ਦਾ ਉਹਦਾ।
ਹਾਂ ਹਾਂ, ਉਹੀ ਜਿਹਾ ਹੀ ਤਾਂ ਬਾਈ, ਐਨ ਉਹ ਜਿਹਾ ਹੀ ਸੱਪ ਮੋਟਾ ਐਨ 5 ਫੁੱਟ ਦਾ ਸੱਪ ਵੀ।
ਮੈਨੂੰ ਦੱਸਿਆ ਬਾਈ ਕਾਲੂ ਨੇ ਜਾ ਕੇ, ਕਹਿੰਦਾ ਚਾਚਾ, ਕਹਿੰਦਾ ਯਾਰ ਨਾ ਉਹਨਾਂ ਘਰ ਸੱਪ ਆ ਗਿਆ। ਮੈਂ ਕਿਹਾ ਅੱਛਾ ਵੀ।
ਕਾਲੂ ਆਇਆ ਤਾਂ ਉਹਦੇ ਕੱਲ ਆ ਕੇ ਗਿਆ ਸਾਡੇ ਕੋਲ, ਦੇਖ ਕੇ ਗਿਆ।
ਹਾਂ, ਮੈਂ ਕਿਹਾ ਅੱਛਾ ਵੀ ਨਖਲਾਂ ਨਕਸ਼ੂ।
ਫਿਰ ਅਸੀਂ ਬਾਈ ਫਟਾਫਟ ਸਾਰੇ ਕਬੂਤਰ ਕੱਢ ਕੇ ਬਾਹਰ ਐਨ ਚੰਗੀ ਤਰ੍ਹਾਂ ਸਾਫ਼ ਸੂਫ ਕਰਕੇ, ਮਿੱਟੀ ਸਿੱਟ ਕੇ, ਸੈਟਿੰਗ ਕਰਕੇ ਫਿਰ ਦੁਬਾਰੇ ਕਬੂਤਰ ਛੱਡੇ ਆ।
ਹੂੰ। ਅੱਛਾ, ਠੀਕ ਹੈ, ਠੀਕ ਹੈ।
ਹਾਂ, ਹੁਣ ਅੱਜ ਉਹ ਲਿਆਉਂਗੇ ਯਾਰ ਬਾਈ, ਉਹ ਜਿਹੜੀ ਸੱਪ ਵਾਲੀ ਹੁੰਦੀ ਨੀ, ਕਿਆ ਕਹਿੰਦੇ ਹੁੰਦੇ ਉਹਨੂੰ,
ਉਹ ਧੂਫ।
ਥਿਨੜ ਜੀ ਕਿਆ ਹੁੰਦੀ ਆ, ਉਹ ਲਿਆਉਂਗੇ ਹੁਣ ਆਲੇ ਦੁਆਲੇ ਨਾ, ਪਿੱਛੇ ਵੀ ਸਿੱਟ ਦੇਣੀ ਆਪਾਂ, ਇੱਧਰ ਟੋਬੇ ਸਾਈਡ ਵੀ ਸਿੱਟ ਦੇਣੀ ਆ, ਉਹ ਸਿੱਟ ਦੇਣੀ ਉਹਦੇ ਨਾਲ।
ਹਾਂ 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 ਹਾਂ।
ਚਲੋ ਐਂ ਕਹਿੰਦੇ ਉਹਦੀ ਸਮੈਲ ਬਹੁਤ ਹੁੰਦੀ ਆ ਥਿਨਟ ਦੀ।
ਇਹ ਬਾਈਆਂ ਦਾ ਕਰਨਾ, ਇੱਕ ਤਾਂ ਇਹਨਾਂ ਦੇ ਘਰ ਦੇ ਸਾਹਮਣੇ ਹੈਗਾ ਟੁੱਬਾ ਏ,
ਟੋਬਾ ਵੀ ਆ, ਸਾਨੂੰ ਸਾਲੀ ਬਹੁਤ ਪ੍ਰੋਬਲਮ ਹੈ ਇਹਦੀ ਵੀ।
ਇੱਕ ਪਿੱਛੇ ਹੁਣ ਵੀਰ ਭਾਈਆਂ ਨੇ ਜਿਨ੍ਹਾਂ ਦਾ ਖੇਤ ਆ, ਜਗ੍ਹਾ ਏ।
ਉਹਨਾਂ ਨੇ ਬਾਈ ਉਹ ਲਾਏ, ਉਹਨੂੰ ਕੱਲ ਕਹਿ ਦਿੱਤਾ ਸੀ, ਉਹਨੂੰ ਕਿਹਾ ਬਾਈ ਮਾੜੀ ਮਾੜੀ ਨਾਲ ਨਾਲ ਸਫਾਈ ਕਰਾ ਯਾਰ, ਉਹਨੂੰ ਕੱਲ ਕਿਹਾ ਪੰਮੇ ਨੂੰ ਅਸੀਂ।
ਹਾਂ ਹਾਂ।
ਕਹਿੰਦਾ ਕੋਈ ਨਹੀਂ ਮੈਂ ਕਰਾ ਦੂੰਗਾ।
ਚੱਲ ਐਂ ਤਾਂ ਵੀਰ ਭਾਈ ਯਾਰ ਬੰਦੇ ਉਹ ਸਮਝਦਾਰ ਆ ਸਾਰੀ।
ਹਾਂ ਨਾ ਨਾ, ਉਹਨੂੰ ਕਹਿ ਤਾ, ਕਹਿੰਦਾ ਕੋਈ ਗੱਲ ਨਹੀਂ। ਕਹਿੰਦਾ ਯਾਰ ਜਦ ਅਸੀਂ ਵੀ ਹੁਣ ਗੰਨੇ ਗੁੰਨੇ 'ਚ ਵੜਦੇ ਆ, ਇਹਦੇ ਵਿੱਚ ਵੜਦੇ ਆ, ਕਹਿੰਦਾ ਅਸੀਂ ਪਹਿਲਾਂ ਥਿਨੜ ਜਿਹਾ ਹੁੰਦਾ ਉਹ ਸਮੈਲ ਬਹੁਤ ਹੁੰਦੀ ਬਾਈ, ਕਹਿੰਦਾ ਉਹ ਪਹਿਲਾਂ ਸਿੱਟਦੇ ਆ ਵੀ ਜੇ ਇਹੋ ਜਿਹਾ janwer ਹੁੰਦਾ ਉਹਦੀ ਬਾਸ਼ ਮੁਸ਼ਕ ਨਾਲੇ ਉਹਦੇ ਨਾਲ ਭੱਜ ਜਾਂਦਾ ਏ।
ਹੂੰ ਹੂੰ। ਹਾਂ ਹਾਂ।
ਯਾਨੀ ਕਿ ਯਾਰ ਅਸੀਂ ਤਾਂ ਆਪ ਕਦੇ ਸੋਚਿਆ ਹੀ ਨਹੀਂ ਤਾਂ ਵੀ ਭੈਣ ਚੋ ਸਾਡੇ ਖੁੱਡੇ 'ਚ ਵੀ ਏਦਾਂ ਹੋ ਜਾਊਗਾ, ਪਹਿਲੀ ਵਾਰ ਚਾਂਸ ਹੋਇਆ। ਕੁਛ ਨਹੀਂ ਕਹਿ ਸਕਦੇ ਬਾਈ, ਹੁਣ ਪਿੱਛੇ ਉਹਦੇ ਕਰਕੇ ਆ ਨਾ।
ਲੈ ਹੋਰ ਕਿਆ ਬਾਈ। ਹੂੰ। ਇਹ ਬਾਈ ਜਿਹੜੇ ਬੰਦੇ ਸੋਚਦੇ ਨਾ ਵੀ ਸਾਡੇ ਖੁੱਡੇ 'ਚ ਕੁਛ ਨਹੀਂ ਆ ਸਕਦਾ, ਐ ਨਹੀਂ ਹੋ ਸਕਦਾ।
ਹਾਂ ਬਾਈ ਕੁਛ ਵੀ ਹੋ ਸਕਦਾ, ਸਾਨੂੰ ਵੀ ਗੱਲ ਆਇਆ ਹੁੰਦਾ ਕੁਛ ਵੀ ਹੋ ਸਕਦਾ।
ਹਾਂ, ਮਹਾਰਾਜ ਕੁਦਰਤ ਨਾ ਇਹ ਚੰਗੇ ਚੰਗੇ ਦੇ ਵਹਿਮ ਕੱਢ ਦਿੰਦਾ।
ਬਸ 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 ਹੈ ਤਾਂ ਚਲੋ ਇਹਨਾਂ ਦੀ ਉਹ ਧਰਤੀ ਇਹਨਾਂ ਦੀ ਹੋਈ ਆ, ਪਰ ਫਿਰ ਵੀ ਕੁਛ ਨਹੀਂ ਕਹਿ ਸਕਦੇ ਹਨਾ, ਕਿੱਧਰੋਂ ਆ ਗਿਆ ਕਿਆ ਹੋ ਗਿਆ।
ਹਾਂ ਹਾਂ
ਯਾਨੀ ਕਿ ਬਾਈ ਬਚਾਅ ਹੋ ਗਿਆ, ਮਹਾਰਾਜ ਨੇ ਕਿਰਪਾ ਕਰੀ ਬਚਾਅ ਹੋ ਗਿਆ।
ਹਾਂ, ਬਚਾਅ ਹੋ ਗਿਆ। ਬਾਈ ਨੇ ਖਾਨੇ ਵੀ ਵਧੀਆ ਬਣਾਏ ਹੋਏ, ਮਿੱਟੀ ਕੇ ਲਿਪ ਕੇ ਐਨ ਚੰਗੀ ਤਰ੍ਹਾਂ
ਅਸੀਂ ਤਾਂ ਡਰ ਗਏ ਤੇ ਵੀਰ ਨੇ ਦਮਾ ਦਮ ਫੋਨ ਕਰਿਆ ਕੱਲ, ਉਹ ਵੀ ਪੁੱਛਦਾ ਤਾਂ ਕੱਲ ਦੇਖਦਾ ਤਾਂ, ਤਾਂ ਕਰਕੇ ਫਿਰ ਯਾਨੀ ਕਿ ਬਾਈ ਬਚਾਅ ਹੋ ਗਿਆ।
ਐਨ। ਅੱਛਾ। ਹਾਂ। ਅੱਛਾ। ਚੱਲ ਠੀਕ ਆ ਬਾਈ, ਹੋਰ ਕੁਛ ਕਹਿਣਾ ਚਾਹੁੰਦਾ ਆਪਣੇ ਦਰਸ਼ਕਾਂ ਨੂੰ?
ਬਸ ਬਾਈ ਮੈਂ ਤਾਂ ਐਂ ਕਹਿਣਾ ਵੀ ਬਾਈ ਕੋਈ ਵੀ ਵੀਰ ਆਪਣੇ ਜਿਹੜੇ ਆਪਾਂ ਦਾਣਾ ਪਾਣੀ ਪਾਉਂਦੇ ਆ ਨਾ, ਤਾਂ ਮੇਰਾ ਇਧਰੋਂ ਆਏ ਤੁਸੀਂ
ਹਾਂ, ਅੱਜ ਹੋਇਆ ਤੇ ਫੋਟੋ ਸਹੀ ਨਹੀਂ ਆ ਰਹੀ ਤੇਰੀ। ਹਾਂ
ਵੀ ਜਿਹੜਾ ਵੀ ਬਾਈ ਵੀਰ ਬਾਈ ਆਪਣਾ ਆਪਾਂ ਨੂੰ ਦੇਖਦਾ ਹਨਾ, ਆਪਾਂ ਨੂੰ ਪਿਆਰ ਕਰਦੇ ਆ, ਵੀ ਉਹਨਾਂ ਨੂੰ ਆਹੀ ਬੇਨਤੀ ਆ ਵੀ ਬਾਈ ਜਦ ਵੀ ਆਪਣੇ ਖੁੱਡੇ ਵਿੱਚ ਤੁਸੀਂ ਜਾਂਦੇ ਆ ਨਾ, ਤਾਂ ਆਪਣਾ ਬਾਈ ਧਿਆਨ ਰੱਖਿਆ ਕਰੋ ਆਪਣਾ ਐਨ ਤਰੀਕੇ ਨਾਲ।
ਹਾਂ ਹਾਂ ਹਾਂ। ਹੂੰ
ਆਲੇ ਦੁਆਲੇ ਜਿਹੜੇ ਆਪਣੇ ਆਹ ਪਾਣੀ ਵਾਲੇ ਭਾਂਡੇ ਹੁੰਦੇ ਆ, ਟਰੇਆਂ ਹੁੰਦੀਆਂ ਏ, ਖਾਨੇ ਬਣੇ ਹੁੰਦੇ ਆ, ਉਹਨਾਂ 'ਚ ਬਾਈ ਦੇਖ ਦੂਖ ਕੇ ਹੱਥ ਮਾਰੇ ਕਰੋ।
ਹੂੰ।
ਕੁਛ ਵੀ ਹੋ ਸਕਦਾ, ਕੁਛ ਨਹੀਂ ਕਹਿ ਸਕਦੇ ਹੈਗੇ, ਚਲੋ ਹਨਾ।
ਨਹੀਂ ਬਾਈ, ਹਾਂ, ਜੇਕਰ ਆਪਾਂ ਖੁੱਡੇ ਸਾਫ਼ ਕਰਦੇ ਹੁੰਦੇ ਨਾ।
ਹਾਂ ਖੁੱਡੇ ਵੀ ਸਾਫ਼ ਕਰੇ ਆਪਣਾ ਬਾਈ ਧਿਆਨ ਨਾਲ, ਕੁਛ ਵੀ ਹੱਥ ਪਰ ਕੋਈ ਚੀਜ਼ ਚੜਾ ਲਓ, ਜਿਹੜਾ ਦਸਤਾਨੇ ਵਗੈਰਾ ਆਉਂਦੇ ਆ ਉਹ ਚੜਾ ਕੇ ਆਪਣਾ ਧਿਆਨ ਨਾਲ ਰੜਕੇ ਰੁੜਕੇ ਨਾਲ ਸਫਾਈ ਕਰੋ ਪਹਿਲਾਂ ਐਨ ਤਰੀਕੇ ਨਾਲ ਦੇਖੋ।
ਹਾਂ। ਇੱਕ ਵਾਰੀ ਹੋਰ ਦੇਖਿਆ ਆਪਾਂ ਨੇ, ਜੇਕਰ ਹੁਣ ਆਪਾਂ ਖੁੱਡੇ ਕਈ ਵਾਰ ਖਾਨੇ ਸਾਫ਼ ਕਰਨਾ, ਖਾਨੇ 'ਚ ਬਿੱਛੂ ਨਹੀਂ ਹੁੰਦੇ ਬਾਈ ਯਾਰ, ਚਿੱਟੇ ਚਿੱਟੇ ਜਿਹੇ?
ਹਾਂ ਹੁੰਦੇ ਆ ਬਾਈ, ਕੀੜੇ ਹੁੰਦੇ ਆ, ਕੁਛ ਵੀ ਇਨਫੈਕਸ਼ਨ ਹੋ ਜਾਂਦੀ ਆ ਹੱਥਾਂ ਨੂੰ, ਕੁਛ ਵੀ ਹੋ ਸਕਦਾ ਯਾਰ।
ਹਾਂ।
ਖਾਲੀ ਹੱਥਾਂ ਨਾਲ ਨਹੀਂ ਬਾਈ ਸਾਫ਼ ਕਰਨੇ, ਅਸੀਂ ਤਾਂ ਕਾਂਡੀ ਰੱਖੀ ਵੀ ਬਾਈ ਖੁਰਪੇ ਵਰਗੀ, ਕਾਂਡੀ ਨਾਲ ਪਹਿਲਾਂ ਸਾਫ਼ ਕਰ ਦਈਦਾ ਏ, ਬਾਅਦ ਚ ਰੜਕੇ ਨਾਲ ਇਕੱਠਾ ਕਰਕੇ, ਹੱਥ ਤਾਂ ਲਾਉਣਾ ਹੀ ਨਹੀਂ ਹੈਗਾ, ਬਸ ਕਹੀ ਨਾਲ ਇਕੱਠਾ ਕਰਕੇ ਸਾਡਾ ਖੁੱਡਾ ਵਧੀਆ ਖੁੱਲ੍ਹਾ ਡੁੱਲਾ ਚੱਕ ਕੇ ਆਪਣਾ ਤਸਲੇ 'ਚ ਪਾ ਕੇ ਸੁੱਟ ਦਈਦਾ।
ਹੂੰ। ਅੱਛਾ। ਹਾਂ। ਤੇ ਬਾਈ ਆਪਣਾ ਇੱਕ ਮੂੰਹ ਪਰ ਜਾਂ ਖੁੱਡੇ 'ਚ ਵੜਨਾ ਹੁਣ ਤਾਂ ਅਸੀਂ ਇੱਕ ਨਹੀਂ ਬੈਠੇ ਆ।
ਹਾਂ ਇਹ ਵੀ ਬਾਈ ਜ਼ਰੂਰ ਆ, ਇਹ ਵੀ ਜ਼ਰੂਰੀ ਚਾਹੀਦਾ ਹੈ ਆਪਣਾ ਮੂੰਹ ਬੰਨ੍ਹ ਕੇ ਰੁਮਾਲ ਰਮੂਲ ਬੰਨ੍ਹ ਲਓ, ਚਾਹੇ ਕੁਛ ਮਾਸਕ ਮੂਸਕ ਲਾ ਲਓ, ਤਾਂ ਸਾਫ਼ ਕਰੋ, ਕਿਉਂਕਿ ਤੁਹਾਨੂੰ ਪਤਾ ਹੈ ਜਿਹੜੇ ਫੰਗ ਜਿਹੇ ਝਾੜਦੇ ਚਿੱਟਾ ਚਿੱਟਾ ਜਿਹਾ, ਫਿਰ ਉਹ ਨੱਕ ਨੂੰ ਚੜ੍ਹਦਾ, ਅਲਰਜੀ ਵੀ ਹੋ ਜਾਂਦੀ ਕਈ ਬੰਦਿਆਂ ਨੂੰ।
ਹੂੰ ਹੂੰ। ਤੇ ਭਰਾਵੋ ਆਪਾਂ ਨੇ ਜਿਹੜੀ ਸੱਪ ਸੁੱਪ ਦੀ ਵੀਡੀਓ ਮਾਰ ਮੂਰ ਦੇ ਜੋ ਵੀ ਆਪਾਂ ਨੇ ਛੱਡਿਆ ਆਲੇ ਦੁਆਲੇ ਕਿਤੇ ਉਹ, ਹਾਂ, ਆਪਾਂ ਨੇ ਪਾਉਣੀ ਪੂਣੀ ਨਹੀਂ ਹੈਗੀ।
ਉਹ ਤਾਂ ਆਪਾਂ ਨੇ ਵੀ ਨਹੀਂ ਬਾਈ ਉਹ ਕਰੀ ਹੈਗੀ, ਆਪਾਂ ਨੇ ਪਾਈ ਨਹੀਂ ਹੈਗੀ। ਆਪਾਂ ਉੱਦਾਂ ਸੱਪ ਦਿਖਾ ਤਾ ਤਾਂ ਕਈ ਬੰਦੇ ਕਹਿ ਦਿੰਦੇ ਆ ਕਿੱਦਾਂ ਵੀ ਆ, ਆਪਾਂ ਬਲਰ ਕਰਕੇ ਥੋੜ੍ਹੀ ਜਿਹੀ ਵੀਡੀਓ ਥੋੜ੍ਹੀ ਬਲਰ ਕਰੀ ਵੀ ਆ ਮੈਂ, ਹਾਂ ਉਹ ਕਰਕੇ ਫਿਰ ਥੋੜ੍ਹਾ ਜਿਹਾ ਸ਼ਾਰਟ ਜਿਹਾ ਪਾਇਆ ਤਾ ਵਿੱਚ।
ਹਾਂ। ਠੀਕ ਹੈ। ਅੱਛਾ। ਚਲ ਆਪਾਂ ਜਿਉਂਦੇ ਸੱਪਾਂ ਦੀ ਫੋਟੋ ਜ਼ਰੂਰ ਲਾ ਦਾਂਗੇ, ਹਨਾ?
ਨਾ ਨਾ ਨਾ, ਕੋਈ ਨਹੀਂ, ਕੋਈ ਨੀ।
ਚਲੋ ਠੀਕ ਆ ਵੀਰੇ, ਮਿਲਦੇ ਆਪਾਂ ਕਿਸੇ ਹੋਰ ਕਿਸੇ ਵੀਡੀਓ ਤੇ।
ਠੀਕ ਆ ਬਾਈ।
ਤੇ ਆਪਣੇ ਇੱਕ ਦੋ ਭਰਾ ਮਿਸ ਹੋ ਗਏ ਵਿੱਚ, ਇੱਕ ਡਾਕਟਰ ਬਾਈ ਵੀ ਨਹੀਂ ਹੈਗਾ, ਚਾਚਾ ਵੀ ਨਹੀਂ ਆਪਣੇ ਨਾਲ ਹੈਗਾ, ਤਾਂ ਕਰਕੇ ਅਸੀਂ ਦੋਹੇ ਤੇ।
ਗਏ ਵੇ ਯਾਰ, ਉਹ ਅੱਜ ਕੰਮ ਨੂੰ ਚਲੇ ਗਏ, ਕੰਮ ਦੇਖਣ ਗਿਆ ਵਾ ਬਾਈ।
ਹਾਂ, ਤਾਂ ਮੈਂ ਵੀ ਬਹਾਨੇ ਸਿਰ ਆ ਗਿਆ, ਮੈਂ ਕਿਹਾ ਚੱਲ ਨਾਲੇ ਬਹਾਨੇ ਸਿਰ ਵੀਡੀਓ ਬਣਾ ਲਈ, ਕੋਈ ਟੌਪਿਕ ਮਿਲ ਜਾਂਦਾ ਕੋਈ।
ਹਾਂ ਨਾ,
ਚਲੋ ਠੀਕ ਆ ਜੀ, ਮਿਲਦੇ ਆਪਾਂ ਕਿਸੇ ਹੋਰ ਵੀਡੀਓ ਤੇ ਜੀ।
ਠੀਕ ਆ ਬਾਈ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜਿਹੜੇ ਭਰਾ ਆਪਾਂ ਨੂੰ ਦੇਖਦੇ ਆ, ਆਪਣੇ ਭਰਾ ਨੂੰ ਬਾਈ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਕਿ ਤੁਹਾਡੀ ਆਪਣੀ ਕਬੂਤਰਬਾਜੀ ਜਿੰਦਾ ਰਹਿ ਸਕੇ, ਹਨਾ।
ਹਾਂ ਬਾਈ, ਅਸੀਂ ਉਨਾ ਕੁ ਦਿਖਾਉਂਦੇ ਜਿੰਨਾ ਸਾਨੂੰ ਪਤਾ ਹੁੰਦਾ, ਜਿੰਨਾ ਸਾਨੂੰ ਨੌਲੇਜ ਆ।
ਹਾਂ ਚਲੋ, ਆਪਾਂ ਨੂੰ ਜਿੰਨਾ ਕੁ ਬਾਈ ਨੌਲੇਜ ਆ, ਆਪਾਂ ਉਨਾ ਕੁ ਆਪਾਂ ਆਪਣੇ ਭਰਾਵਾਂ ਨਾਲ ਸ਼ੇਅਰ ਕਰ ਦਈਦਾ।
ਬਾਕੀ ਬਾਈ ਅਸੀਂ ਫੜਾਂ ਮਾਰਨ ਵਾਲੇ ਹੈ ਨਹੀਂ।
ਨਹੀਂ ਨਹੀਂ ਬਾਈ, ਆਪਾਂ ਕਾਹਦੇ ਵਾਸਤੇ ਫੜਾ ਮਾਰਨੀ ਆ, ਜਿੰਨਾ ਕੁ ਆਪਾਂ ਨੂੰ ਪਤਾ ਉਨਾ ਕੁ ਦੱਸ ਦਈਦਾ।
ਸੱਪ ਸੁੱਪ ਦੀ ਲਾ ਕੇ।